ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਨੌਜਵਾਨ ਵੀਰਾਂ ਨੂੰ ਖਾਸ ਕਰਕੇ ਬੇਨਤੀ ਆ, ਜਿਹੜੇ ਕਿਸਾਨਾਂ, ਮਜ਼ਦੂਰਾਂ ਤੇ ਆਮ ਜਨਤਾ ਦੇ ਮੁੱਦਿਆਂ ਨਾਲ ਪਿਆਰ ਕਰਦੇ ਆ ਔਰ ਜਿਨ੍ਹਾਂ ਨੂੰ ਬਿਲਕੁਲ ਇਹ ਗੱਲ ਕਲੀਅਰ ਆ ਵੀ ਦੇਸ਼ ਵਿੱਚ ਇਸ ਵੇਲੇ ਦੀ ਮੋਦੀ ਸਰਕਾਰ ਜਾਂ ਦਿੱਲੀ ਤਖਤ ਤੋਂ ਪਹਿਲੋਂ ਜਿਵੇਂ ਕਿਸਾਨਾਂ ਮਜ਼ਦੂਰਾਂ ਨੂੰ ਘਾਣ ਕਰਨਾ ਚਾਹੁੰਦਾ, ਕਾਰਪੋਰੇਟ ਜਿਹੜਾ ਨੀਤੀਆਂ ਵਾ ਉਹਦੀਆਂ ਜਿਵੇਂ ਸਾਡੇ ਤੇ ਲੱਦੀਆਂ ਜਾ ਰਹੀਆਂ ਵਾ ਔਰ ਵੱਖ-ਵੱਖ ਨੀਤੀਆਂ ਲਾਗੂ ਕਰਕੇ ਜਿਵੇਂ ਖੇਤੀ ਸੈਕਟਰ ਤੇ ਪੂਰੀ ਤਰ੍ਹਾਂ ਕਾਰਪੋਰੇਟ ਕਬਜ਼ਾ ਕਰਾਉਣਾ ਚਾਹੁੰਦਾ ਔਰ ਪੰਜਾਬ ਦੀ ਇਸ ਵੇਲੇ ਭਗਵੰਤ ਮਾਨ ਸਰਕਾਰ ਜਿਹੜੀ ਦਿੱਲੀ ਨਾਲ ਰਲੀ ਹੋਈ ਆ ਔਰ ਪੂਰੀ ਤਰ੍ਹਾਂ ਲੋਕ ਮੁੱਦਿਆਂ ਨੂੰ ਵਿਸਾਰ ਕੇ ਕਾਰਪੋਰੇਟ ਦਾ ਏਜੰਡਾ ਅੱਗੇ ਵਧਾ ਰਹੀ ਆ, ਉਹਨਾਂ ਗੱਲਾਂ ਦਾ ਨਿਖੇੜਾ ਕਰਨ ਵਾਸਤੇ ਵੀ ਆਮ ਜਨਤਾ ਵਿੱਚ ਸਾਡੀ ਗੱਲ ਚਲੀ ਜਾਵੇ, ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਪੰਜ ਸੱਤ ਗੱਲਾਂ ਨੇ ਤੁਹਾਡੇ ਨਾਲ ਬਹੁਤ ਜ਼ਰੂਰੀ ਕਰਨੀਆਂ, ਛੋਟੀ ਵੀਡੀਓ ਵਿੱਚ ਸਾਰੀਆਂ ਗੱਲਾਂ ਨਹੀਂ ਹੁੰਦੀਆਂ ਹੈਗੀਆਂ, ਤੋਂ ਏਜੰਡਾ ਰਹਿ ਜਾਂਦਾ ਹੁੰਦਾ। ਸਾਨੂੰ ਵੀ ਹੁਣ ਪਤਾ ਵਾ ਵੀ ਜਿਵੇਂ ਹੁਣ ਨਿਰਦੇਸ਼ ਦਿੱਤੇ ਗਏ ਆ, ਭਾਵੇਂ ਕਿ ਸਾਰਾ ਮੀਡੀਆ ਮਾੜਾ ਨਹੀਂ ਹੋ ਸਕਦਾ, ਪਰ ਜ਼ਿਆਦਾ ਮੀਡੀਆ, ਮੇਨ ਸਟ੍ਰੀਮ ਮੀਡੀਆ, ਚਾਹੇ ਨੈਸ਼ਨਲ ਹੋਵੇ ਚਾਹੇ ਕੋਈ ਸਾਡੇ ਵਾਲਾ ਵੀ ਹੋਵੇ, ਉਹ ਜ਼ਿਆਦਾਤਰ ਜੋ ਸਰਕਾਰ ਦਿਸ਼ਾ ਨਿਰਦੇਸ਼ ਦਿੰਦੀ ਆ ਉਹਦੇ ਤੇ ਕੰਮ ਕਰਦਾ ਵਾ, ਕਿਉਂਕਿ ਉਹਨਾਂ ਨੂੰ ਨਿਰਦੇਸ਼ ਹੀ ਇਸ ਕਿਸਮ ਦੇ ਦਿੱਤੇ ਗਏ ਹੈਗੇ ਆ। ਤਾਂ ਮੈਂ ਕਹੂੰਗਾ ਵੀ ਇਸ ਵੇਲੇ ਜਿਹੜੀ ਮੋਦੀ ਸਰਕਾਰ ਆ, ਇਹ ਬਹੁਤ ਸਾਰੇ ਜਿਹੜੇ ਆ ਸਵਾਲਾਂ 'ਚ ਘਿਰੀ ਹੈਗੀ ਆ ਔਰ ਉਹਨਾਂ ਸਵਾਲਾਂ ਤੋਂ ਭੱਜਣ ਵਾਸਤੇ ਬਹੁਤ ਸਾਰੇ ਮੁੱਦੇ ਜਿਹੜੇ ਪੰਜਾਬੀਓ ਇਸ ਵੇਲੇ ਤੁਹਾਡੇ ਸਾਹਮਣੇ ਹੋਰ ਉਭਾਰੇ ਜਾਂਦੇ ਆ, ਜਿਹਦੇ ਬਾਰੇ ਸ਼ਾਇਦ ਸਾਨੂੰ ਖਬਰਾਂ ਵੀ ਨਹੀਂ ਹੁੰਦੀਆਂ। ਤੋ ਇਸ ਕਰਕੇ ਮੇਰਾ ਸੀਗਾ ਵੀ ਅੱਜ ਜ਼ਰੂਰ ਤੁਹਾਡੇ ਨਾਲ ਵਿਚਾਰ ਸਾਂਝੇ ਕਰੀਏ, ਖਾਸ ਕਰਕੇ ਜਿਵੇਂ ਹਿੰਦੁਸਤਾਨ ਪਾਕਿਸਤਾਨ ਦੇ ਵਿੱਚ 7 ਨੂੰ ਕਹਿੰਦੇ ਸਟ੍ਰਾਈਕ ਕੀਤੀ, ਜੋ ਭਾਰਤ ਦੇ ਆਫੀਸ਼ੀਅਲ ਬੁਲਾਰੇ ਵਿਕਰਮ ਮਿਸਤਰੀ ਜਿਹੜੇ ਵਿਦੇਸ਼ ਮੰਤਰਾਲੇ ਦੇ ਸਕੱਤਰ ਨੇ ਉਹਨਾਂ ਦੀ ਸੀ ਵੀ 7 ਨੂੰ ਸਟ੍ਰਾਈਕ ਕੀਤੀ ਗਈ ਔਰ 7 ਦੀ ਮਈ ਦੀ ਰਾਤ ਨੂੰ, ਔਰ 13 ਵਿੱਚੋਂ ਕਹਿੰਦੇ 9 ਠਿਕਾਣੇ ਜਿਹੜੇ ਆ ਪਾਕਿਸਤਾਨ ਦੇ ਜਿੱਥੇ ਅੱਤਵਾਦੀ ਲੁਕੇ ਸੀ ਤਬਾਹ ਕਰਤੇ। 100 ਦੇ ਕਰੀਬ ਇਹਨਾਂ ਦਾ ਦਾਅਵਾ, ਠੀਕ ਆ ਜੀ, ਵੀ ਉਹ ਅੱਤਵਾਦੀ ਮਾਰੇ ਗਏ। ਚਲੋ 7, 8 ਤੇ 9 ਉਦੋਂ ਬਾਅਦ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਤੇ ਯਕੀਨ ਕਰਨਾ ਚਾਹੀਦਾ, ਉਹਨਾਂ ਵੱਲੋਂ ਜਿਹੜਾ ਬੋਲਿਆ ਗਿਆ, ਉਹਨਾਂ ਨੇ ਕਿਹਾ ਵੀ ਇਹ ਪਾਕਿਸਤਾਨ ਵੱਲੋਂ ਸਾਨੂੰ ਪੇਸ਼ਕਸ਼ ਆਈ ਸੀ ਵੀ ਜੰਗਬੰਦੀ ਹੋਣੀ ਚਾਹੀਦੀ ਆ, ਫਿਰ ਜਿਹੜਾ ਵਾ ਇਹ ਜੰਗਬੰਦੀ ਹੋਈ ਹੈਗੀ ਆ।
ਪਰ ਸਾਡੇ ਪ੍ਰਧਾਨ ਮੰਤਰੀ ਦੇ ਉਲਟ ਡੋਨਾਲਡ ਟਰੰਪ, ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਆ, ਉਹਦਾ ਸੱਤਵੀਂ ਵਾਰ ਆ, ਪਿਛਲੇ ਦਿਨੀਂ ਸੱਤਵੀਂ ਵਾਰ ਇੰਟਰਵਿਊ ਆਈ ਆ ਔਰ ਉਹ ਦਾਅਵਾ ਕਰਦੇ ਆ ਵੀ ਇਹ ਜੰਗਬੰਦੀ ਮੈਂ ਕਰਾਈ ਆ, ਪਰ ਕਹਿੰਦੇ ਆ ਵੀ ਮੈਨੂੰ ਇਸ ਜੰਗਬੰਦੀ ਦਾ ਸਿਹਰਾ ਕਿਸੇ ਨੇ ਲੈਣ ਨਹੀਂ ਦੇਣਾ ਹੈਗਾ। ਅਖੀਰਲੀ ਵਾਰ ਉਹਨਾਂ ਨੇ ਇਹ ਕਿਹਾ ਹੈਗਾ ਔਰ ਇਹ ਸਵਾਲ ਖੜੇ ਹੋ ਗਿਆ। ਔਰ ਉਹ ਇਹ ਤੋਂ ਅਗਾਂਹ ਜਿਹੜਾ ਅਮਰੀਕਾ ਦਾ ਵਿਦੇਸ਼ ਮੰਤਰਾਲੇ, ਉਹਦਾ ਅਫੀਸ਼ੀਅਲ ਬਿਆਨ ਸੀ ਵੀ 48 ਘੰਟੇ ਗੱਲਬਾਤ ਦੋਵਾਂ ਮੁਲਕਾਂ ਨਾਲ ਹੁੰਦੀ ਰਹੀ ਆ। 2 ਦਿਨ ਹੋ ਜਾਂਦੇ ਆ ਜੀ ਤੇ 3 ਦਿਨ ਜੰਗ ਚੱਲੀ, ਇੰਨੀ ਲੰਮੀ ਗੱਲਬਾਤ ਚੱਲੀ ਆ। ਹੁਣ ਇਹਨਾਂ ਸਵਾਲਾਂ ਦੇ ਕੋਈ ਜਵਾਬ ਨਹੀਂ ਹੈਗੇ ਪ੍ਰਧਾਨ ਮੰਤਰੀ ਜੀ ਕੋਲ, ਨਾ ਕੋਈ ਦੇਣ ਨੂੰ ਤਿਆਰ ਆ ਸਾਡੇ ਦੇਸ਼ ਵਿੱਚ। ਠੀਕ ਆ ਜੀ। ਔਰ ਅਸੀਂ ਕਹਿੰਦੇ ਆ ਵੀ ਜੇ ਵਾਕਿਆ ਹੀ ਪ੍ਰਧਾਨ ਮੰਤਰੀ ਜੀ ਸਾਡੇ ਵਾਜਬ ਨੇ, ਵਾਕਿਆ ਸਾਨੂੰ ਆਪਣੇ ਪ੍ਰਧਾਨ ਮੰਤਰੀ ਦੀ ਗੱਲ ਤੇ ਯਕੀਨ ਕਰਨਾ ਚਾਹੀਦਾ। ਜੋ ਫੌਜ ਦੇ ਪ੍ਰਵਕਤਾ ਆ ਕੇ ਦੱਸਦੇ ਆ, ਜੋ ਸਾਡਾ ਦੇਸ਼ ਦਾ ਵਿਦੇਸ਼ ਮੰਤਰਾਲੇ ਦੱਸਦਾ, ਸਾਨੂੰ ਉੱਤੇ ਯਕੀਨ ਕਰਨਾ ਚਾਹੀਦਾ, ਕਿਉਂਕਿ ਸਵਾਲ ਦੇਸ਼ ਦਾ ਵਾ। ਪਰ ਹੁਣ ਡੋਨਾਲਡ ਟਰੰਪ ਓਪਨਲੀ ਕਹੀ ਜਾਂਦਾ ਵੀ ਜੰਗਬੰਦੀ ਮੈਂ ਕਰਾਈ ਆ। ਹੁਣ ਪ੍ਰਧਾਨ ਮੰਤਰੀ ਜੀ ਉਹਦੇ ਤੇ ਕੁਝ ਵੀ ਨਹੀਂ ਬੋਲ ਰਹੇ ਵੀ ਜੰਗਬੰਦੀ ਕਿਹਨਾਂ ਨੇ ਕਰਾਈ ਹੈ। ਇੱਕ ਤਾਂ ਆਹ ਵੱਡੇ ਸਵਾਲ ਸੀ ਜਿਹਦੇ ਵਿੱਚ ਦੇਸ਼ ਦੀ ਸਰਕਾਰ ਘਿਰ ਗਈ ਹੈਗੀ ਆ। ਦੂਸਰਾ ਇੱਕ ਸੀਗਾ ਵੀ ਵਿਦੇਸ਼ ਜਿਹੜੀ ਬਰੀਫਿੰਗ ਹੋਈ ਸੀ, ਪ੍ਰੈਸ ਬਰੀਫਿੰਗ, ਉਹ ਚ ਕਿਹਾ ਸੀ ਕਿ ਵੀ ਸਾਡੇ ਨਾਗਰਿਕ ਵੀ ਮਾਰੇ ਗਏ ਆ ਔਰ ਫੌਜ ਦੇ ਜਵਾਨਾਂ ਦਾ ਨੁਕਸਾਨ ਵੀ ਹੋਇਆ। ਗਿਣਤੀ ਨਹੀਂ ਦੱਸੀ ਗਈ ਕਿ ਵੀ ਕੀ ਸੀ। ਚਲੋ ਅਸੀਂ ਮੰਗ ਕਰਾਂਗੇ ਵੀ ਸਾਨੂੰ ਗਿਣਤੀ ਵੀ ਦੱਸੀ ਜਾਵੇ ਵੀ ਸਾਡੇ ਆਮ ਪਬਲਿਕ ਦੇ ਲੋਕ ਕਿੰਨੇ ਮਾਰੇ ਗਏ ਔਰ ਸਾਡੇ ਜਵਾਨ ਕਿੰਨੇ ਸ਼ਹੀਦ ਹੋਏ, ਇਹ ਦੇਸ਼ ਜਾਣਨਾ ਚਾਹੁੰਦਾ। ਨਾਲ ਦੀ ਨਾਲ ਮੈਂ ਇੱਕ ਘਟਨਾ ਹੋਰ ਸਾਂਝੀ ਕਰਦਾ। ਫਰੀਦਕੋਟ ਦਾ ਨੌਜਵਾਨ ਗਗਨਜੀਤ ਸਿੰਘ ਸ਼ਾਇਦ, ਜਿਹੜਾ ਇਸ ਵੇਲੇ ਜਿਹੜੀ ਅਗਨੀਵੀਰ ਯੋਜਨਾ, ਉਹਦੇ ਤਹਿਤ ਅਗਨੀਵੀਰ ਉਹਦਾ ਨਾਂ ਲਿਆ ਗਿਆ, ਉਹ ਹੁਣ ਪਿਛਲੇ ਦਿਨੀਂ ਉਹ ਜੰਮੂ ਕਸ਼ਮੀਰ ਵਿੱਚ ਸ਼ਹੀਦ ਹੋਇਆ। ਉਹਦੇ ਡੱਬੇ 'ਚ ਬੰਦ ਕੇ ਲਾਸ਼ ਆਈ, ਜਿਵੇਂ ਉਹਦੀ ਮਾਂ ਰੋਣ ਡਈ ਸੀ। ਆਹ ਦੇਖੋ, ਕਹਿੰਦੇ ਦੇਸ਼ ਦਾ ਸਵਾਲ ਹੈ, ਜੇ ਦੇਸ਼ ਦਾ ਸਵਾਲ ਹੈ ਤੇ ਦੇਸ਼ ਦਾ ਸੈਨਿਕ ਸਭ ਤੋਂ ਉੱਪਰ ਹੋਣਾ ਚਾਹੀਦਾ। ਨਾ ਤਾਂ ਸੰਧਵਾਂ ਸਾਹਿਬ ਗਏ, ਨਾ ਤਾਂ ਉਸ ਬੰਦੇ ਨੂੰ ਸ਼ਹੀਦੀ ਦਰਜਾ ਦਿੱਤਾ ਗਿਆ, ਨਾ 1 ਕਰੋੜ ਰੁਪਏ ਦਾ ਅਨਾਉਂਸਮੈਂਟ ਕੀਤਾ ਗਿਆ। ਪ੍ਰਧਾਨ ਮੰਤਰੀ ਜੀ, ਤੁਹਾਡੀ ਪਾਰਟੀ ਸਾਨੂੰ ਦੇਸ਼ ਭਗਤੀ ਸਿਖਾਲਦੀ ਆ। ਸਾਡੇ ਤਾਂ ਪੰਜਾਬ ਦੇ ਅੰਦਰ ਤਿਰੰਗੇ 'ਚ ਪਤਾ ਨਹੀਂ ਕਿੰਨੀਆਂ ਕੁ ਲਾਸ਼ਾਂ ਲਿਪਟ ਕੇ ਆਉਂਦੀਆਂ ਰਹਿੰਦੀਆਂ ਮਹੀਨੇ ਦੇ ਵਿੱਚ। ਤਾਂ ਅਸੀਂ ਕਹਿੰਦੇ ਜੇ ਦੇਸ਼ ਦਾ ਸਵਾਲ ਹੈ ਤੇ ਦੇਸ਼ ਦੇ ਸੈਨਿਕ ਦਾ ਸਨਮਾਨ ਹੋਣਾ ਚਾਹੀਦਾ। ਤੁਸੀਂ ਇਹ ਅਗਨੀਵੀਰ ਯੋਜਨਾ ਖਤਮ ਕਰੋ, ਪਰਮਾਨੈਂਟ ਨੌਕਰੀ ਜਵਾਨਾਂ ਦੀ ਕਰੋ, ਤਾਂ ਜਿਹੜਾ ਜਵਾਨ ਸ਼ਹੀਦ ਹੋ ਗਿਆ ਉਹਨੂੰ ਨੌਕਰੀ ਔਰ ਉਹਨੂੰ ਸ਼ਹੀਦੀ ਦਰਜਾ ਦਿੱਤਾ ਜਾਣਾ ਚਾਹੀਦਾ। ਇਹਦੇ ਨਾਲ ਦੀ ਨਾਲ ਜਿਹੜਾ ਖਾਸ ਮਸਲਾ ਵਾ, ਜਿਹੜੀਆਂ ਨੌਜਵਾਨ ਲੜਕੀਆਂ, ਔਰਤਾਂ ਕਹਿ ਲਓ, ਸਾਡੀ ਪ੍ਰੈਸ ਬਰੀਫਿੰਗ ਜਿਹੜਾ ਵਿਦੇਸ਼ ਮੰਤਰਾਲੇ ਕਰਦਾ ਰਿਹਾ, ਉਹਦੇ ਵਿੱਚ ਇੱਕ ਤਾਂ ਸਾਡੀ ਜਿਹੜੀ ਕਰਨਲ ਸੋਫੀਆ ਕੁਰੈਸ਼ੀ ਸੀਗੀ ਔਰ ਇਹ ਤੋਂ ਵਿੰਗ ਕਮਾਂਡਰ ਕਹਿੰਦੇ ਆ ਵਯੋਮਿਕਾ ਸਿੰਘ ਸੀਗੀ। ਇਹਨਾਂ ਤੇ ਜਿਵੇਂ ਟਿੱਪਣੀਆਂ ਦੁਰਵਿਵਹਾਰ ਭਾਜਪਾ, ਮੈਂ ਕਹਿੰਦਾ ਨਾ ਆਰਐਸਐਸ ਤੇ ਭਾਜਪਾ ਦੀ ਇਹ ਜਿਹੜੀ ਆ ਵਿਚਾਰਧਾਰਾ ਦਾ ਇੱਕ ਹਿੱਸਾ ਵਾ। ਜਿਹੜਾ ਕੁੰਵਰ ਵਿਜੇ ਸ਼ਾਹ, ਜਿਹੜਾ ਮੰਤਰੀ ਆ ਭਾਜਪਾ ਦਾ, 8 ਵਾਰ ਵਿਧਾਇਕ ਰਿਹਾ, ਉਹਨੇ ਜਿਹੜੀਆਂ ਗੱਲਾਂ ਕਹੀਆਂ, ਜਿਹੜੇ ਉਹਦੇ ਸ਼ਬਦ ਆ, ਉਹ ਕਹਿੰਦਾ, "जिन्होंने हमारी बेटियों का सिंदूर उजाड़े थे, हमने उनकी ही बहन को भेज के उनकी ऐसी तैसी कर दी।" ਤੋ ਜਿਹੜੀ ਸੋਫੀਆ ਕੁਰੈਸ਼ੀ ਆ, ਉੱਤੇ ਟਿੱਪਣੀ ਕਰਦਾ ਕਿਉਂਕਿ ਉਹਦਾ ਧਰਮ ਮੁਸਲਮਾਨ ਆ। ਔਰ ਭਾਜਪਾ ਵੇਖੋ ਕਿਵੇਂ ਧਰਮ ਦੀ ਰਾਜਨੀਤੀ ਦੀ ਵਰਤੋਂ ਕਰਦੀ ਹੈਗੀ ਆ ਫੌਜੀ ਜਵਾਨਾਂ ਤੇ ਵੀ। ਔਰ ਜੋ ਕੁਝ ਉਹਨੇ ਬੋਲਿਆ, ਕਈ ਗੱਲਾਂ ਤੁਹਾਡੇ ਸਾਹਮਣੇ ਨਹੀਂ ਆਈਆਂ। ਕਹਿੰਦੇ ਆ ਵੀ ਉੱਥੇ ਇੱਕ ਮੰਤਰੀ ਹੋਰ ਬੈਠੀ ਸੀਗੀ, ਜਿਹੜੀ ਸਾਵਿਤਰੀ ਠਾਕੁਰ ਸੀਗੀ, ਜਿਹੜੀ ਮੰਤਰੀ ਹੈਗੀ ਆ, ਔਰ ਇੱਕ ਐਮਐਲਏ ਸੀ ਬੀਬੀ ਊਸ਼ਾ ਠਾਕੁਰ। ਜੋ ਕੁਝ ਉਹਨੇ ਔਰਤਾਂ ਦੇ ਸਨਮਾਨ 'ਚ ਬੋਲਿਆ ਵਾ ਵਿਜੇ ਸ਼ਾਹ ਨੇ, ਇਹ ਵੀ ਤਾੜੀਆਂ ਮਾਰਨ ਡਏ ਸੀ ਅੱਗੇ, ਕੋਈ ਕਾਰਵਾਈ ਨਹੀਂ ਹੋਈ। ਚਲੋ, ਉਹ ਮਸਲਾ ਕੋਰਟ 'ਚ ਚਲਾ ਗਿਆ, ਉੱਤੇ ਐਫਆਈਆਰ ਦਰਜ ਕਰਨੀ ਪਈ, ਪਰ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਭਾਜਪਾ ਵਾਲੇ ਉਹਦੇ ਤੇ, ਜਿਹੜੇ ਕਹਿੰਦੇ ਆ ਕਿ ਅਸੀਂ ਵੱਡੇ ਦੇਸ਼ ਭਗਤ ਆ। ਔਰ ਉਹਦੇ ਵਿੱਚ ਗੱਲਾਂ ਕਦੇ ਕੱਲੀਆਂ ਕਦੇ ਗੱਲਾਂ ਇਹ ਵੀ ਨਹੀਂ ਆਈਆਂ ਹੈਗੀਆਂ, ਕਈ ਗੱਲਾਂ ਆਈਆਂ ਹੈਗੀਆਂ। ਜਿਹੜਾ ਮੱਧ ਪ੍ਰਦੇਸ਼ ਦਾ ਉਪ ਮੁੱਖ ਮੰਤਰੀ ਆ ਜਗਦੀਸ਼ ਦੇਹੜਾ, ਉਹ ਕਹਿੰਦਾ ਵੀ ਸਾਰਾ ਜਿਹੜਾ ਦੇਸ਼ ਆ ਪ੍ਰਧਾਨ ਮੰਤਰੀ ਦੇ ਨਾਲ ਆ। ਔਰ ਵਿੱਚੇ ਸ਼ਬਦ ਬੋਲਦੇ ਆ ਵੀ ਕਹਤਾ ਸੈਨਾ ਤੇ ਸੈਨਿਕ ਇਹ ਮੋਦੀ ਦੇ ਪੈਰਾਂ ਤੇ ਨਤਮਸਤਕ ਹੋ ਰਹੇ ਆ। ਮੈਨੂੰ ਦੱਸੋ ਵੀ ਇਹ ਫੌਜ ਦਾ ਸਨਮਾਨ ਕਿਹੜਾ ਵਾ? ਇਹ ਕਿਹੜੀ ਸਨਮਾਨੀ ਹੈ? ਤੁਸੀਂ ਆਪਦੇ ਪ੍ਰਧਾਨ ਮੰਤਰੀ ਦੀ ਤਾਰੀਫ ਕਰੋ, ਪਰ ਸੈਨਾ ਪ੍ਰਧਾਨ ਮੰਤਰੀ ਦੇ ਪੈਰਾਂ ਤੇ ਕਦੋਂ ਡਿੱਗਣ ਲੱਗ ਪਈ? ਸੈਨਾ ਦਾ ਆਪਣਾ ਸਨਮਾਨ ਹੈਗਾ। ਤੋ ਇਹ ਵੱਡੇ ਸਵਾਲ ਆ ਜਿਹੜੇ ਸਵਾਲਾਂ 'ਚ ਘਿਰੀ ਹੈਗੀ ਆ ਸਰਕਾਰ। ਹੁਣ ਇਹ ਵੀ ਖਬਰਾਂ ਨੇ, ਵਿਦੇਸ਼ ਮੰਤਰਾਲੇ ਕਹਿੰਦਾ ਵੀ ਅਸੀਂ ਪਾਕਿਸਤਾਨ ਨੂੰ ਸੂਚਨਾ ਦੇ ਦਿੱਤੀ ਸੀ ਵੀ ਲੱਗੇ ਆ ਅਟੈਕ ਕਰਨ। ਫਿਰ ਇਹ ਸਵਾਲਾਂ ਦਾ ਜਵਾਬ ਕਿਹੜਾ ਦਊਗਾ? ਸੋ ਇਸ ਕਰਕੇ ਹੁਣ ਫਿਰ ਇਹ ਸਵਾਲਾਂ ਤੋਂ ਬਚਣ ਵਾਸਤੇ ਹੀ ਭਰਾਵੋ, ਹੋਰ ਸਵਾਲ ਉਹਦੇ ਤੋਂ ਬਚਣ ਲਈ ਆਪਦੇ ਮੰਤਰੀਆਂ ਨੂੰ ਬੁਲਾਇਆ ਗਿਆ ਵੀ ਇਹ ਡਿਬੇਟ ਡਿਰੇਲ ਹੋ ਕੇ ਹੁਣ ਕਿਉਂਕਿ ਮੋਦੀ ਜੀ ਦੇ ਖਿਲਾਫ ਚੱਲਣ ਡਿਆ ਵੀ ਅਮਿਤ ਸ਼ਾਹ ਦੇ ਖਿਲਾਫ, ਇੱਧਰ ਕਰੋ, ਧਰਮਾਂ ਵਾਲੀ ਰਾਜਨੀਤੀ 'ਚ ਪਾ ਜਾਓ। ਭਰਾਓ, ਕੱਲਾ ਇਹ ਨਹੀਂ, ਜਿਹੜਾ ਇੱਕ ਇਹਨਾਂ ਦਾ ਐਮਪੀ ਸੀਗਾ ਯਾਦਵ, ਉਹਨੇ ਵਿਯੋਮਿਕਾ ਸਿੰਘ ਦੇ ਉੱਤੇ ਵੀ ਟਿੱਪਣੀ, ਕਹਿੰਦਾ ਇਹ ਰਾਜਪੂਤ ਨਹੀਂ ਹੈਗੀ, ਜੱਟ ਨਹੀਂ ਆ ਇਹ। ਇਹ ਟਿੱਪਣੀ ਵੀ ਆ ਗਈ। ਤੋ ਇਹਨਾਂ ਨੇ ਡੀਰੇਲ ਕੀਤਾ। ਆ ਜਿਹੜੇ ਹੁਣ ਹੁਣ ਬਿਆਨ ਆ ਰਹੇ ਆ ਵੀ ਅੱਜ ਸ਼ਿਵਰਾਜ ਚੌਹਾਨ ਜੀ ਕਿਸਾਨਾਂ ਨਾਲ ਮਿਲਣੀ ਕਰ ਰਹੇ ਆ, ਨਵੇਂ ਮੁੱਦੇ ਤਲਾਸ਼ੇ ਗਏ ਵੀ ਇਹ ਜਿਹੜੇ ਹੁਣ ਜਿੰਨਾ ਰੌਲਾ ਪੈ ਗਿਆ ਤੇ ਕਹਾਣੀ ਪੁੱਠੀ ਪੈ ਗਈ ਆ ਸਾਡੇ ਖਿਲਾਫ, ਇਹਦੇ ਲਈ ਹੁਣ ਸ਼ਿਵਰਾਜ ਚੌਹਾਨ ਅੱਜ ਕਿਸਾਨਾਂ ਨੂੰ ਮਿਲਣਗੇ। ਫਿਰ ਵਿੱਚੇ ਮੁੱਦਾ ਆ ਗਿਆ ਵੀ ਜਿਹੜੀ ਸਥਾਈ ਕਮੇਟੀ ਆ ਪਾਰਲੀਮੈਂਟ ਦੀ, ਜਿਹਦੇ ਚੇਅਰਪਰਸਨ ਸੀਗੇ ਚਰਨਜੀਤ ਸਿੰਘ ਚੰਨੀ, ਉਹਦਾ ਸਨਮਾਨ ਕੀਤਾ ਜਾਊਗਾ। ਵੇਖੋ, ਇਹ ਦੋਹਰੇ ਮਾਪਦੰਡ। ਇਹ ਤੁਹਾਨੂੰ ਲੱਗਦਾ ਹੋਊ ਹੁਣ ਕਿਤੇ ਕਿਸਾਨ ਪੱਖੀ ਨਹੀਂ ਹੋ ਗਈ ਕਿਤੇ ਮੋਦੀ ਸਰਕਾਰ। ਨਹੀਂ, ਇਹ ਜਿਹੜੇ ਵੱਡੇ ਸਵਾਲ ਸੀ ਉਹਨਾਂ ਚੋਂ ਬਚਣ ਲਈ ਇਹ ਮੁੱਦੇ ਕੱਢੇ ਗਏ। ਉਹ ਜੇ ਚਰਨਜੀਤ ਸਿੰਘ ਚੰਨੀ ਦਾ ਸਨਮਾਨ ਕਰਨਾ ਤੁਸੀਂ ਕਿਸੇ ਦਾ ਕਰਨਾ, ਇਹ ਤੁਹਾਡੀ ਮਰਜ਼ੀ ਦਾ ਸਵਾਲ ਹੈ ਕਿਹਦਾ ਸਨਮਾਨ ਕਰਨਾ, ਕਿਹਦਾ ਨਹੀਂ ਕਰਨਾ ਹੈਗਾ, ਇੱਕ ਗੱਲ। ਪਰ ਭਰਾਓ, ਗੱਲ ਤੇ ਆ ਵੀ ਜਿਹੜੀ ਉਹਨੇ ਸਿਫਾਰਿਸ਼ ਕੀਤੀ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਓ ਤੁਹਾਡੀ ਪਾਰਲੀਮੈਂਟ ਦੀ ਸਥਾਈ ਕਮੇਟੀ ਨੇ, ਔਰ ਕਹਿੰਦੇ ਸੀ ਕਿਸਾਨਾਂ ਦਾ ਕਰਜ਼ਾ ਮਾਫ ਕਰੋ, ਉਹ ਸਿਫਾਰਿਸ਼ ਤਾਂ ਘੱਡੇ ਕੌਟੀਆਂ ਪਾਤੀ। ਜਿਹੜਾ ਅੰਦੋਲਨ ਚੱਲ ਰਿਹਾ ਸੀ, ਦਿੱਲੀ ਅੰਦੋਲਨ ਦੋ ਕਿਸਾਨਾਂ ਦਾ, ਉਹਨਾਂ ਖਿਲਾਫ ਤਾਂ ਨਫ਼ਰਤ ਪੈਦਾ ਕਰ ਲਈ ਜਿਹੜੇ ਮੰਗਾਂ ਲੈ ਕੇ ਚੱਲੇ ਸੀ। ਉਹਦੇ ਖਿਲਾਫ ਤਾਂ ਹਰਿਆਣੇ ਦੇ ਵਿੱਚ 70,000 ਅਰਧ ਸੈਨਿਕ ਫੋਰਸ ਲਾਤੇ, ਔਰ ਜਿਹੜੇ ਇਸਰਾਇਲ ਦੇ ਡਰੋਨ ਮੰਗਾਏ ਸੀ, ਜਿਹੜੇ ਹੁਣ ਵੇਖੇ ਤੁਸੀਂ, ਉਹਦੇ ਨਾਲ ਸਾਡੇ ਖਿਲਾਫ ਸ਼ੈਲਿੰਗ ਕੀਤੀ ਗਈ, ਅਰਧ ਸੈਨਿਕ ਫੋਰਸ ਲਾਏ ਗਏ। ਸ਼ਹੀਦ ਸ਼ੁਭਕਰਨ ਨੂੰ ਗੋਲੀ ਮਾਰ ਕੇ ਅਮਿਤ ਸ਼ਾਹ ਨੇ ਉਹਦੇ ਖੂਨ ਵਿੱਚ ਹੱਥ ਰੰਗ ਲਏ, ਇਹ ਕੁਝ ਕੀਤਾ ਗਿਆ। ਔਰ ਫਿਰ ਭਗਵੰਤ ਮਾਨ ਨਾਲ ਰਲ ਕੇ, ਭਗਵੰਤ ਮਾਨ ਨਾਲ ਸੌਦਾ ਕਰਕੇ, ਭਗਵੰਤ ਮਾਨ ਨੇ ਸੌਦਾ ਕਰਕੇ ਸਾਨੂੰ ਕੁੱਟ ਕੇ ਉਹ ਮੋਰਚਾ ਖੇਡ ਦਿੱਤਾ ਗਿਆ। ਹੁਣ ਭਲਾ ਕੀ ਰੌਲਾ ਪੈ ਗਿਆ ਵੀ ਕਿਸਾਨਾਂ ਦੀ ਯਾਦ ਕਿਉਂ ਆ ਰਹੀ ਆ? ਅਸਲ ਵਿੱਚ ਜੋ ਕੁਝ ਬੀਜਿਆ ਸੀਗਾ ਉਹ ਮਹਿੰਗਾ ਪੈ ਗਿਆ। ਹੁਣ ਮੁੱਦੇ ਡਿਵਰਟ ਕੀਤੇ ਜਾ ਰਹੇ। ਅੱਜ ਇਹ ਸਵਾਲ ਕਿੱਥੋਂ ਆ ਗਏ ਵੀ ਪਾਕਿਸਤਾਨ ਵੱਲੋਂ, ਮੈਨੂੰ ਨਹੀਂ ਪਤਾ, ਇਹ ਜਾਂਚ ਦਾ ਵਿਸ਼ਾ ਵਾ, ਵੀ ਕਹਿੰਦੇ ਦਰਬਾਰ ਸਾਹਿਬ ਤੇ ਹਮਲਾ ਕਰਨਾ ਸੀ, ਇਹ ਜੀ ਨਾਕਾਮ ਕਰ ਦਿੱਤਾ ਗਿਆ। ਧਿਆਨ ਨਾਲ ਸੁਣਿਓ ਪੰਜਾਬੀਓ, ਇਹ ਬੜਾ ਸੰਵੇਦਨਸ਼ੀਲ ਮੁੱਦਾ ਵਾ ਔਰ ਬੜਾ ਸੰਭਲ ਕੇ ਬੋਲਣਾ ਚਾਹੀਦਾ। ਮੰਨ ਲਈਏ, ਦੇਖੋ, ਪੰਜਾਬੀਆਂ ਨੇ ਜੰਗ ਦਾ ਹਮੇਸ਼ਾ ਵਿਰੋਧ ਕੀਤਾ। ਉਹਦੇ ਵਿਰੋਧ ਦੇ ਕਾਰਨ ਨੇ ਵੀ ਬਾਰਡਰ ਤੇ ਬੈਠੇ ਆ, ਚਾਹੇ ਰਾਜਸਥਾਨ ਵੀ ਆ, ਗੁਜਰਾਤ ਵੀ ਆ, ਜੰਮੂ ਕਸ਼ਮੀਰ ਵੀ ਆ, ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀ ਹੈਗੀ। ਜੰਗ ਆਪਣੇ ਆਪ 'ਚ ਹੀ ਮਸਲਾ ਹੋ ਜਾਂਦਾ। ਔਰ ਦੋਵੇਂ ਪਰਮਾਣੂ ਸ਼ਕਤੀਆਂ ਨੇ, ਔਰ ਜੇ ਤਬਾਹੀ ਹੋਊਗੀ ਤੇ ਸਾਰੀ ਜਨਤਾ ਦੀ ਹੋਊਗੀ। ਔਰ ਜੇ 71 ਤੇ 65 ਦੇ ਵਿੱਚ ਇੱਥੇ ਹਮਲੇ ਨਹੀਂ ਹੋਏ, ਹੁਣ ਭਲਾ ਕਹਿ ਲੋ ਵੀ ਪਾਕਿਸਤਾਨ ਦਰਬਾਰ ਸਾਹਿਬ ਤੇ ਹਮਲਾ ਕਰਕੇ ਕੀ ਸਿੱਖਾਂ ਦੀ ਖੁਸ਼ੀਆਂ ਪ੍ਰਾਪਤ ਕਰ ਲੂ? ਉਹਨੂੰ ਵੀ ਪਤਾ ਵੀ ਇਹ ਮਾਰਸ਼ਲ ਕੌਮ ਆ, ਅਰੇ ਆਪਣੇ ਮੁਲਕ ਨਾਲ ਖੜੀ ਹੈਗੀ ਆ।
ਸੋ ਇਹ ਗੱਲਾਂ ਕਿਉਂ ਹੁਣ ਘੁਮਾਈਆਂ ਜਾ ਰਹੀਆਂ ਵਾ? ਇਸੇ ਕਰਕੇ ਵੀ ਹੁਣ ਮੋਦੀ ਸਰਕਾਰ ਵੱਡੇ ਸਵਾਲਾਂ ਦੇ ਘੇਰੇ 'ਚ ਆ ਗਈ ਆ। ਮੈਨੂੰ ਉਹਦੇ ਬਾਰੇ ਨਹੀਂ ਪਤਾ ਕਰਨਾ ਚਾਹੁੰਦਾ, ਹਮਲਾ ਨਹੀਂ ਕਰਨਾ ਚਾਹੁੰਦਾ। ਔਰ ਕਾਰਪੋਰੇਟ ਦਾ ਮੀਡੀਆ ਉਹਦੇ ਰੌਲੇ ਪਾ ਪਾ ਕੇ ਹੁਣ ਗੱਲਾਂ ਲੈ ਕੇ ਜਾਊਗਾ, ਤੁਹਾਨੂੰ ਦਿਖ ਰਿਹਾ। ਔਰ ਅੱਜ ਹੀ ਇੱਕ ਹੋਰ ਯੂਟਿਊਬਰ ਵੱਲੋਂ ਜਿਹੜਾ ਵਾ AI ਤਹਿਤ ਸਿੱਖ ਕਿਰਦਾਰਾਂ ਨਾਲ ਜਿਹੜੀ ਛੇੜਛਾੜ ਕੀਤੀ ਗਈ, ਹੁਣ ਰੌਲਾ ਇਹ ਸਮਝੋ ਵੀ ਗਿਣ ਮਿੱਥ ਕੇ ਮੋਦੀ ਸਰਕਾਰ ਹੋਰਨਾਂ ਮੁੱਦਿਆਂ 'ਚ ਉਲਝਾਉਣਾ ਚਾਹੁੰਦੀ ਹੈਗੀ ਆ, ਤਾਂ ਇਹ ਮੁੱਦੇ ਉਭਾਰੇ ਜਾ ਰਹੇ ਆ। ਅਸੀਂ ਬਿਲਕੁਲ ਸਾਨੂੰ ਯਾਦ ਆ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਮੋਦੀ ਜੀ, ਇਹ ਲੋਕਾਂ ਦਾ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਮੇਨ ਮਸਲਾ ਵਾ, ਕਿਸਾਨਾਂ ਦੀ ਕਰਜ਼ ਮੁਕਤੀ, ਇਹ ਮੇਨ ਮੁੱਦੇ, ਇਹਦੇ ਨਾਲ ਹੋਰ ਬੜੇ ਵੱਡੇ ਸਾਡੇ ਮੁੱਦੇ ਹੈਗੇ ਆ। ਔਰ ਹੁਣ ਪੰਜਾਬ ਸਰਕਾਰ ਵੀ ਰਾਹਤ ਚਾਹੁੰਦੀ ਹੈਗੀ ਆ, ਕਿਉਂਕਿ ਨਸ਼ਿਆਂ ਵਿਰੁੱਧ ਯੁੱਧ ਫੇਲ ਹੋ ਗਿਆ। ਪਾਣੀ ਵਾਲਾ ਅੱਜ 19 ਚ ਬੈਠੇ ਆ, 21 ਨੂੰ ਉਹ ਮਸਲਾ ਸਿਰੇ ਲੱਗ ਜਾਣਾ। ਭਾਵੇਂ ਕਿ ਅਸੀਂ ਇਹ ਸਪਸ਼ਟ ਕਹਿੰਦੇ ਆ ਵੀ ਕੇਂਦਰ ਸਰਕਾਰ ਅੱਜ ਦੀ ਨਹੀਂ ਮੋਦੀ ਦੀ, ਪਹਿਲੀਆਂ ਕੇਂਦਰ ਦੀਆਂ ਸਰਕਾਰਾਂ ਨੇ ਵੀ ਪਾਣੀਆਂ ਵਾਲੇ ਮਸਲੇ ਤੇ ਪੰਜਾਬ ਨੂੰ ਇਨਸਾਫ ਨਹੀਂ ਦਿੱਤਾ ਹੈਗਾ। ਅਰੇ ਬਚਣਾ ਚਾਹੁੰਦਾ ਪਾਣੀਆਂ ਦਾ ਰਾਖਾ ਬਣ ਕੇ, ਚੀਚੀ ਨੂੰ ਲਹੂ ਲਾ ਕੇ ਭਗਵੰਤ ਮਾਨ ਸਰਕਾਰ, ਔਰ ਇਹ ਨਹੀਂ ਦੱਸਣਾ ਚਾਹੁੰਦਾ ਵੀ ਜਿਹਦੇ ਨਾਲ ਪੰਜਾਬ ਦੇ ਕਰੋੜਾਂ ਲੋਕ ਘਾਤਕ ਬਿਮਾਰੀਆਂ ਦੇ ਸ਼ਿਕਾਰ ਹੋਏ ਆ। ਪਾਣੀ ਪ੍ਰਦੂਸ਼ਣ ਰੋਕਥਾਮ ਤੇ ਨਿਯੰਤਰਣ ਸੋਧ ਐਕਟ 2024 ਵਿੱਚ ਮੈਂ ਸੋਧ ਕਰ ਦਿੱਤੀ ਆ। ਪਹਿਲੋਂ ਇਸ ਐਕਟ ਦੇ ਅਨੁਸਾਰ ਜਿਹੜੀ ਫੈਕਟਰੀਆਂ ਸਾਡੇ ਦਰਿਆਵਾਂ 'ਚ ਗੰਦਾ ਪਾਣੀ ਪਾਉਂਦੀਆਂ ਸੀ, ਜ਼ਮੀਨ ਦੇ ਥੱਲੇ ਗੰਦਾ ਪਾਣੀ ਪਾਉਂਦੀਆਂ ਸੀ, ਉਹਨਾਂ ਨੂੰ ਲਗਭਗ 5 ਤੋਂ 7 ਸਾਲ ਦੀ ਸਜ਼ਾ ਹੁੰਦੀ ਸੀਗੀ। ਹੁਣ ਕੱਲਾ ਜੁਰਮਾਨਾ ਰੱਖ ਦਿੱਤਾ ਹੈਗਾ ਵਾ। ਔਰ ਕਹਿੰਦੇ ਆ 7 ਕਰੋੜ ਲੀਟਰ ਗੰਦਾ ਪਾਣੀ ਬੁੱਢਾ ਨਾਲਾ ਜਿਹੜਾ ਵਾ, ਉਹ ਸਾਡੇ ਬਿਆਸ ਦਰਿਆ 'ਚ ਇੱਕੋ ਗੰਦਾ ਨਾਲਾ ਇੰਨਾ ਪਾਣੀ ਪਾਉਂਦਾ ਹੈਗਾ ਕੈਮੀਕਲ ਵਾਲਾ, ਜਿਹਦੇ ਤੇ ਰੌਲਾ ਪੈ ਰਿਹਾ ਸੀਗਾ। ਸੋ ਭਰਾਓ, ਇਹਦਾ ਯੁੱਧ ਨਸ਼ਿਆਂ ਵਿਰੁੱਧ ਆ। ਹੁਣੇ ਤਰਨ ਤਾਰਨ ਦੇ ਵਿੱਚ ਇੱਕ ਨੌਜਵਾਨ ਨੇ ਟੀਕਾ ਲਾ ਕੇ ਜਿਹੜਾ ਉਹਦੀ ਮੌਤ ਹੋ ਗਈ। ਕਿਆ ਉਹਦੇ ਘਰ ਕੋਈ ਆ ਲਗਾਤਾਰ ਵੀਡੀਓ ਆਉਂਦੀਆਂ ਨੇ ਰੋਜ਼, ਨੌਜਵਾਨ ਪੰਜਾਬ ਦੇ ਟੀਕੇ ਲਾ ਲਾ ਕੇ ਸਮੈਕ ਦੇ ਨਾਲ ਜਿਹੜੇ ਨੇ ਉਹ ਜਿਹੜੇ ਇਸ ਦੁਨੀਆ ਤੋਂ ਵਿਦਾ ਹੋ ਰਹੇ ਆ। ਸਾਡੇ ਡੀਜੀਪੀ ਸਾਹਿਬ ਕਹਿੰਦੇ ਆ 31 ਮਈ ਨੂੰ ਰਹਿ ਗਏ 11 ਦਿਨ, ਕਹਿੰਦੇ ਨਸ਼ਾ ਮੁਕਤ ਕਰ ਦੇਣਾ।
ਮੈਨੂੰ ਦੱਸਿਆ ਜਾਵੇ। ਮੈਂ ਪੰਜਾਬੀਆਂ ਨੂੰ ਕਹਿੰਦਾ, ਸਾਡੇ ਖਿਲਾਫ ਬੋਲੋ, ਟਿੱਪਣੀ ਕਰ ਦਿਓ। ਤੁਸੀਂ ਇਹ ਸਮਝਦੇ ਜੇ ਪੰਜਾਬ ਵਾਲੋ, ਜੇ ਸੱਚ ਹੈ ਤੇ ਸਾਥ ਦਿਓ, ਨਹੀਂ ਠੀਕ ਲੱਗਦਾ ਸਾਡੇ ਖਿਲਾਫ ਵੀ ਬੋਲ ਦਿਓ। ਵੀ ਨਸ਼ਿਆਂ ਦਾ ਪ੍ਰਚਾਰ ਕਰਨ ਦੀ ਲੋੜ ਆ ਭਗਵੰਤ ਮਾਨ ਨੂੰ? ਨਸ਼ਿਆਂ ਤੋਂ ਤਾਂ ਸਾਰੇ ਜਾਗਰਤ ਆ। ਇਹਦਾ ਮਤਲਬ ਭਗਵੰਤ ਮਾਨ ਸਰਕਾਰ ਨੇ ਜੇ ਆਪਦੇ ਚੋਣ ਮੈਨੀਫੈਸਟੋ ਵਿੱਚ ਇਹ ਮੁੱਦਾ ਪਾਇਆ ਸੀ ਅਸੀਂ 4 ਮਹੀਨਿਆਂ ਵਿੱਚ ਇਸ ਨਸ਼ੇ ਨੂੰ ਖਤਮ ਕਰ ਦਾਂਗੇ, ਤੇ ਉਦੋਂ ਪ੍ਰਚਾਰ ਦੀ ਥੋੜੀ ਲੋੜ ਸੀਗੀ। ਇਹ ਕਹਿੰਦਾ ਸੀ ਵੀ ਕੈਪਟਨ ਅਮਰਿੰਦਰ ਨੇ ਸਹੁੰ ਖਾ ਲਈ ਗੁਰਦੁਆਰਾ ਸਾਹਿਬ ਵੱਲ ਮੂੰਹ ਕਰਕੇ, ਔਰ ਇਹ ਬੰਦ ਨਹੀਂ ਕੀਤਾ ਹੈਗਾ। ਕਹਿੰਦਾ ਸਾਡੀ ਸਰਕਾਰ ਲਿਆਓ। ਹੁਣ ਇਹ ਕਹਿੰਦੇ ਆ ਵੀ ਨਸ਼ਿਆਂ ਦੇ ਖਿਲਾਫ ਪ੍ਰਚਾਰ ਮਾਰਚ ਕਰਕੇ, ਜਿਵੇਂ ਈਟੀਓ ਲੱਗਾ ਹੋਇਆ ਵਾ ਸਾਡੇ ਇੱਥੇ, ਜਿਵੇਂ ਪ੍ਰਚਾਰ ਕਰ, ਇਹਦੇ ਨਾਲ ਨਸ਼ੇ ਥੋੜੇ ਬੰਦ ਕਰ ਲੈਣੇ ਆ। ਈਟੀਓ ਦੀ ਨੱਕ ਥੱਲੇ ਜੰਡਿਆਲਾ ਗੁਰੂ ਜਿਹੜਾ ਈਟੀਓ ਬਿਜਲੀ ਮੰਤਰੀ ਆ, ਉੱਥੇ ਨਸ਼ਾ ਵਿਕ ਰਿਹਾ ਹੈਗਾ। ਪ੍ਰਚਾਰ ਕਿਹਦੇ ਲਈ ਕਰਨਾ ਹੈਗਾ? ਤੋ ਪੰਜਾਬੀਓ ਥੋੜਾ ਜਾਗੋ, ਇਹਨਾਂ ਨੂੰ ਅਕਲ ਮੌਤ ਦਿਓ। ਜਿੰਨੇ ਵੀ ਆਮ ਆਦਮੀ ਪਾਰਟੀ ਦੇ ਸਰਪੰਚ ਆ, ਤੁਸੀਂ ਭਾਈ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣੀਆਂ ਪਾਓ, ਸਾਡਾ ਭਰਾਓ ਕੋਈ ਗਿਲਾ ਨਹੀਂ ਆਮ ਆਦਮੀ ਦੇ ਆਮ ਵਰਕਰ ਨਾਲ, ਪਰ ਭਰਾਓ ਜ਼ਮੀਰ ਨਾ ਨਾ ਮਾਰੋ, ਜ਼ਮੀਰ ਤੇ ਜਗਾਓ। ਉਹਨੂੰ ਕਹੋ ਵੀ ਇਸ ਪ੍ਰਚਾਰ ਨਾਲ ਕੀ ਹੋਣਾ ਹੈਗਾ ਵਾ, ਕਿਉਂ ਸਾਡਾ ਪੈਸਾ ਤੇ ਇਸ਼ਤਿਹਾਰਾਂ ਵਿੱਚ ਖਰਾਬ ਕਰਦਾ ਹੈਗਾ ਵਾ। ਅਸਲ ਕਾਰਵਾਈ ਕਰਨ ਦੀ ਲੋੜ ਆ ਜਿਹੜੇ ਨਸ਼ਾ ਤਸਕਰ ਆ। ਮੈਂ ਕਹਿੰਦਾ ਤੁਹਾਡਾ ਸਿਆਸਤਦਾਨਾਂ ਦਾ ਗੱਠ ਮਾਫੀਆ ਔਰ ਨਸ਼ੇ ਵਾਲਾ ਮਾਫੀਆ ਔਰ ਅਫਸਰਸ਼ਾਹੀ ਦਾ, ਇਹ ਤਿੰਨਾਂ ਦਾ ਗੱਠਜੋੜ ਆ। ਇਹ ਜਿੰਨਾ ਚਿਰ ਇਹ ਨਹੀਂ ਟੁੱਟਦਾ, ਓਨਾ ਚਿਰ ਨਸ਼ਾ ਬੰਦ ਨਹੀਂ ਹੋਣਾ ਹੈਗਾ। ਇਸ ਕਰਕੇ ਨਸ਼ੇ ਤੇ ਫੇਲ ਹੋਈ ਔਰ ਸਿੱਖਿਆ ਕ੍ਰਾਂਤੀ ਤਾਂ ਲੱਗ ਗਈ ਸਿਰੇ। ਜੇ ਜਾਗ੍ਰਿਤੀ ਚਲਾ ਕੇ ਤੇ ਭਗਵੰਤ ਮਾਨ ਦੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਵੀ ਜਾਗ੍ਰਿਤੀ ਮਾਰਚ ਕਰ ਦਈਏ ਤੇ ਕਿਸਾਨਾਂ ਨੂੰ ਮਿਲ ਜੂਗੀ ਐਮਐਸਪੀ। ਕਰਜ਼ਾ ਮੁਕਤੀ ਤੇ ਵੀ ਇਹਦਾ ਪ੍ਰਚਾਰ ਕਰ ਦਈਏ ਤੇ ਉਹਦੇ ਨਾਲ ਕਰਜ਼ਾ ਮੁਕਤੀ ਹੋ ਜੂ ਕਿਸਾਨਾਂ ਦੀ। ਸੋ ਪੰਜਾਬੀਆਂ ਨੂੰ ਮੂਰਖ ਨਹੀਂ ਬਣਾਉਣਾ ਚਾਹੀਦਾ ਤੇ ਨਾ ਪੰਜਾਬ ਵਾਲਿਆਂ ਨੂੰ ਬਣਨਾ ਚਾਹੀਦਾ ਹੈਗਾ ਵਾ। ਇਸ ਕਰਕੇ ਮੇਰੀ ਬੇਨਤੀ ਆ ਭਰਾਓ, ਵੱਧ ਤੋਂ ਵੱਧ ਇਸ ਪੋਸਟ ਨੂੰ ਸ਼ੇਅਰ ਕਰਿਓ। ਔਰ ਇਸ ਵੇਲੇ ਸਾਡੇ ਪੂਰੇ ਪੰਜਾਬ ਦੇ ਅੰਦਰ ਜਿਹੜੇ ਆਮ ਸਾਡੇ ਕਿਸਾਨ ਮਜ਼ਦੂਰ ਆ, ਜਿਹੜੀਆਂ ਜਿਵੇਂ ਮੋਰਚੇ ਭਗਵੰਤ ਮਾਨ ਨੇ ਠਾਲੇ, ਜਿਹੜੀਆਂ ਟਰੈਕਟਰ ਟਰਾਲੀਆਂ ਗਵਾਚੀਆਂ ਆ, ਜਿਹੜਾ ਨੁਕਸਾਨ, ਉਹਦੀ ਭਰਪਾਈ ਵਾਸਤੇ ਫੰਡਾਂ ਦੀ ਮੁਹਿੰਮ ਚੱਲ ਰਹੀ ਆ। ਮੈਂ ਸਾਰੇ ਪੰਜਾਬ ਦੇ ਆਪਣੇ ਪਿੰਡਾਂ ਦੀਆਂ ਕਮੇਟੀਆਂ ਨੂੰ ਹੱਥ ਜੋੜ ਕੇ ਅਪੀਲ ਕਰੂੰ, ਜ਼ੋਨਾਂ ਵਾਲਿਆਂ ਨੂੰ, ਜ਼ਿਲ੍ਹੇ ਵਾਲਿਆਂ ਨੂੰ, ਵੀ ਮੁਹਿੰਮ ਬਣਾ ਕੇ ਇਹਨਾਂ ਦਿਨਾਂ ਵਿੱਚ ਸਾਨੂੰ ਫੰਡ ਇਕੱਠਾ ਕਰਨਾ ਚਾਹੀਦਾ। ਆਪ ਦੀ ਤਾਕਤ ਨੂੰ ਮੁੜ ਇਕੱਠਿਆ ਕਰਕੇ ਫਿਰ ਇਹਨਾਂ ਜ਼ਾਲਮ ਸਰਕਾਰਾਂ, ਚਾਹੇ ਪੰਜਾਬ ਦੀ ਹੋਵੇ ਚਾਹੇ ਕੇਂਦਰ ਦੀ, ਮੋਰਚਾਬੰਦੀ ਕਰਾਂਗੇ ਔਰ ਇਹ ਮੰਗਾਂ ਦੀ ਪ੍ਰਾਪਤੀ ਕਰਾਵਾਂਗੇ। ਨਸ਼ਿਆਂ ਖਿਲਾਫ ਵੀ ਸਿਰ ਜਿਹੜੇ ਕਹਿੰਦੇ ਆ ਸਿਰ ਵੱਢਵੀਂ ਲੜਾਈ ਲੜਾਂਗੇ ਭਗਵੰਤ ਮਾਨ ਸਰਕਾਰ ਨਾਲ। ਸਮਾਂ ਆ ਜਾਣਾ, ਜਿਹੜੇ ਅੱਜ ਪੁਲਿਸ ਦੇ ਅਫਸਰ, ਮੈਂ ਫੇਰ ਕਹੂੰਗਾ, ਫੀਤੀਆਂ ਲਵਾਉਣ ਵਾਸਤੇ ਆਪਣੇ ਜ਼ਮੀਰਾਂ ਨੂੰ ਮਾਰ ਰਹੇ, ਨਹੀਂ ਮਾਰਨਾ ਚਾਹੀਦਾ।
ਜਦੋਂ ਕੋਈ ਮੰਤਰੀ, ਐਮਐਲਏ ਹੁੰਦਾ ਹੈਗਾ, ਮੁੱਖ ਮੰਤਰੀ, ਇਹ ਸਾਡੇ ਕੇਐਮਐਮ ਕਿਸਾਨ ਮਜ਼ਦੂਰ ਮੋਰਚਾ ਤੇ ਜਥੇਬੰਦੀ ਦਾ ਐਲਾਨ ਆ, ਉਹਦੇ ਐਮਐਲਏ, ਉਹਦੇ ਮੰਤਰੀ ਤੇ ਮੁੱਖ ਮੰਤਰੀ ਕੋਲ ਸਵਾਲ ਕਰਾਂਗੇ। ਓ ਭਰਾ, ਤੁਸੀਂ ਸਾਡੇ ਟੈਕਸਾਂ ਤੋਂ ਤਨਖਾਹ ਲੈਂਦੇ ਹੋ, ਤੁਹਾਡੀ ਵਰਦੀ ਸਾਡੇ ਵਾਸਤੇ ਆ। ਕਿਸਾਨਾਂ ਤੇ ਰੋਹਬ ਪਾਉਣਾ ਛੱਡ ਦਿਓ, ਠੀਕ ਹੈ? ਉਹ ਪ੍ਰੋਗਰਾਮ ਕਰਨ, ਸਾਨੂੰ ਵੀ ਸਵਾਲਾਂ ਦੇ ਜਵਾਬ ਦੇਣ। ਅਸੀਂ ਵੀ ਡੈਮੋਕ੍ਰੈਟਿਕ ਢੰਗ ਨਾਲ ਆਪਣਾ ਗੱਲ ਕਰਨਾ ਚਾਹੁੰਦੇ, ਸਾਡੀ ਗੱਲ ਵੀ ਹੋਣੀ ਚਾਹੀਦੀ ਆ। ਭਰਾਓ, ਮੀਡੀਆ ਦੇ ਉੱਤੇ ਬੰਦੂਕ ਦਾ ਪਹਿਰਾ ਹੈਗਾ। ਸਾਡੇ ਪੰਜਾਬ ਦੇ ਪੰਜਾਬੀ ਜਿੰਨੇ ਵੀ ਪੱਤਰਕਾਰ ਨੇ, ਪ੍ਰੈਸ ਕਰਮੀ ਨੇ, ਮਾੜੇ ਨਹੀਂ ਹੈਗੇ, ਪਰ ਜਿੱਥੋਂ ਰੋਟੀ ਫੁਲਕਾ ਖਾਂਦੇ ਨੇ, ਉਹ ਕੰਪਨੀ ਦਾ ਵੀ ਆਖਾ ਮੰਨਣਾ ਪੈਂਦਾ ਵਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।